ਇੱਥੇ ਗੱਲ ਇਹ ਹੋਈ ਹੈ ਕਿ ਕੁਰਾਨ ਸ਼ਰੀਫ ਦੀ ਬੇਅਦਬੀ ਹੁੰਦੀ ਹੈ ਔਰ ਅਦਾਲਤ ਦੇ ਵਿੱਚ ਉਸ ਬੰਦੇ ਨੂੰ ਸਜ਼ਾ ਸੁਣਾਈ ਜਾਂਦੀ ਹੈ ਔਰ ਯਾਰ ਸਾਡੇ ਚਿਹਰਿਆਂ ਦੇ ਉੱਪਰ ਖਾਮੋਸ਼ੀ ਹੈ। ਜਾਤ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ ਕਿ ਅੱਲਾ ਜਾਣਦਾ, ਮੈਂ ਕੋਈ ਸਿਆਸਤ ਕਰਨ ਨਹੀਂ ਆਇਆ।
ਇੱਕ ਬੰਦਾ ਸ਼ਰੇਆਮ malerkotla ਸ਼ਹਿਰ ਦੇ ਅੰਦਰ ਆਪਣੇ ਕੁਰਾਨ ਸ਼ਰੀਫ ਦੀ ਬੇਅਦਬੀ ਕਰਕੇ ਚਲਿਆ ਗਿਆ। ਜਿਸ ਦਿਨ ਬੇਅਦਬੀ ਕੀਤੀ ਗਈ ਸੀ, ਉਸ ਦਿਨ ਕੀ ਹਾਲਾਤ ਸੀ ਸਾਡੇ ਸ਼ਹਿਰ ਦੇ? ਸਾਡੇ malerkotla ਦੀ, ਪੰਜਾਬ ਦੀ ਨੁਮਾਇੰਦਗੀ ਕਰਨ ਵਾਲੇ ਜਨਾਬ ਜਮੀਲੁਰ ਰਹਿਮਾਨ ਐਮਐਲਏ ਸਾਹਿਬ, ਉਹਨਾਂ ਦਾ ਇੱਕ ਸਟੇਟਮੈਂਟ ਨਹੀਂ ਆਇਆ।
ਸਾਰਿਆਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਹਾਂ, ਚਾਹੇ ਉਹ ਕਾਂਗਰਸੀ ਨੇ, ਕੰਨ ਖੋਲ੍ਹ ਕੇ ਸੁਣ ਲਓ, ਚਾਹੇ ਅਕਾਲੀ ਨੇ, ਚਾਹੇ ਭਾਜਪਾ ਵਾਲੇ ਨੇ, ਚਾਹੇ ਝਾੜੂ ਵਾਲੇ ਨੇ, ਜਿਹੜਾ ਵੀ ਜਦ ਕਦ ਵੀ ਮੇਰੇ ਕੁਰਾਨ ਦੀ ਜਾਂ ਸਾਡੇ ਨਬੀ ਦੀ ਸ਼ਾਨ ਦੀ, ਸਾਡੇ ਅੱਲਾ ਦੀ ਸ਼ਾਨ ਦੇ ਅੰਦਰ ਕਦੇ ਵੀ ਕੋਈ ਵੀ ਗੁਸਤਾਖੀ ਕਰੂਗਾ, ਸਾਰਿਆਂ ਦੇ ਖਿਲਾਫ ਬੋਲਾਂਗੇ, ਚਾਹੇ ਉਹ ਕੋਈ ਵੀ ਹੋਵੇ।
ਕਿ ਅਸੀਂ ਆਪਣੀ ਪਾਰਟੀ ਤੋਂ ਮੰਗ ਕਰਾਂਗੇ ਕਿ ਇਸ ਬੰਦੇ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾਇਆ ਜਾਵੇ, ਪਰ ਕੇਜਰੀਵਾਲ ਜੀ ਨੇ ਉਹਨੂੰ ਇਨਾਮ ਦੇ ਤੌਰ ਤੇ ਟਿਕਟ ਦੇ ਕੇ ਨਵਾਜ਼ਤਾ ਮਹਿਰੌਲੀ ਹਲਕੇ ਤੋਂ। ਫੇਰ ਤਾਂ ਸਾਡੇ ਮੁਸਲਿਮ ਭਾਈਚਾਰੇ ਨੂੰ ਆਮ ਆਦਮੀ ਪਾਰਟੀ ਦਾ ਬਾਈਕਾਟ ਕਰਨਾ ਚਾਹੀਦਾ।
ਔਰ ਜਦੋਂ ਅਦਾਲਤ ਨੇ ਸਜ਼ਾ ਸੁਣਾਈ ਸੀ, ਪੇਸ਼ੀ ਤੇ ਉੱਪਰ ਆਇਆ ਸੀ Naresh Yadav, ਤਾਂ ਉਸ ਟਾਈਮ ਇੱਥੇ ਦੇ ਵਿਧਾਇਕ ਨੇ ਮੋਢੇ ਨਾਲ ਮੋਢਾ ਜੋੜ ਕੇ ਉਸ ਦਾ ਸਾਥ ਦਿੱਤਾ ਸੀ।
ਹਾਂ, ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਮੇਰਾ ਨਾਮ ਸ਼ਹਿਬਾਜ਼ ਹੁਸੈਨ। ਸ਼ਫੀਕ ਜੀ ਨੇ ਮੈਨੂੰ ਰਾਤ ਕਾਲ ਕਰੀ ਕਿ ਕੁਰਾਨ ਸ਼ਰੀਫ ਦੀ ਬੇਅਦਬੀ ਦੇ ਮਾਮਲੇ ਦੇ ਵਿੱਚ ਤਮਾਮ ਭਾਈਚਾਰਾ, ਮੁਸਲਮਾਨ ਭਾਈਚਾਰਾ ਜਿਹੜਾ ਉਹ ਕੱਲ੍ਹ ਨੂੰ ਕਾਰਨਰ ਕੈਫੇ 'ਚ ਇਕੱਠਾ ਹੋ ਰਿਹਾ। ਪਰ ਦੇਖ ਕੇ ਬੜਾ ਮਨ ਉਦਾਸ ਹੋਇਆ ਕਿ ਉਸ ਕਿਤਾਬ ਲਈ, ਮੁਕੱਦਸ ਕਿਤਾਬ ਲਈ, ਜਿਹਦੇ ਉੱਪਰ ਮੁਸਲਮਾਨ ਆਪਣੀ ਪੂਰੀ ਜ਼ਿੰਦਗੀ ਉਹਨੂੰ ਪੜ੍ਹਨ ਦੇ ਵਿੱਚ ਉਹਦੇ ਉੱਪਰੋਂ ਸਵਾਬ ਹਾਸਿਲ ਕਰਦਾ, ਔਰ ਹਰ ਇੱਕ ਘਰ ਦੇ ਵਿੱਚ ਕੁਰਾਨ ਸ਼ਰੀਫ ਬਹੁਤ ਜ਼ਿਆਦਾ ਜਿਹੜਾ ਹਿਫਾਜ਼ਤ ਨਾਲ ਰੱਖਿਆ ਜਾਂਦਾ, ਔਰ ਬੱਚੇ ਨੂੰ ਜਦੋਂ ਸੁਰਤ ਸੰਭਲਦਾ ਬੱਚਾ, ਤਾਂ ਉਹਨੂੰ ਸਭ ਤੋਂ ਪਹਿਲੀ ਜਿਹੜੀ ਪੜ੍ਹਾਈ ਹੈ ਉਹ ਕੁਰਾਨ ਸ਼ਰੀਫ ਦੀ ਘਰਾਂ 'ਚ ਕਰਾਈ ਜਾਂਦੀ ਹੈ, ਕਿਉਂਕਿ ਹਰ ਇੱਕ ਜਿਹੜਾ ਮੁਸਲਿਮ ਜਿਹੜਾ ਰੀਤੀ ਰਿਵਾਜ ਹੈ ਉਹ ਕੁਰਾਨ ਸ਼ਰੀਫ ਦੇ ਨਾਲ ਹੀ ਸ਼ੁਰੂ ਕੀਤਾ ਜਾਂਦਾ, ਕੁਰਾਨ ਸ਼ਰੀਫ ਦੇ ਨਾਲ ਖਤਮ ਕਰਿਆ ਜਾਂਦਾ, ਕਿਉਂਕਿ ਅੱਲਾਹ ਪਾਕ ਨੇ ਇਨਸਾਨ ਦੀ ਹਿਦਾਇਤ ਲਈ ਮੇਰੇ ਨਬੀ ਕਰੀਮ ਸੱਲੱਲਾਹੁ ਅਲੈਹਿ ਵਸੱਲਮ ਦੇ ਉੱਪਰ ਜੋ ਕਿਤਾਬ ਉਤਾਰੀ ਉਹ ਕੁਰਾਨ ਸ਼ਰੀਫ ਹੈ। ਪਰ ਬੜੇ ਅਫਸੋਸ ਦੀ ਗੱਲ ਹੈ ਕਿ malerkotla ਦੇ ਵਿੱਚ ਲਿਟ ਲਿਟ ਕੇ ਮੋਮਬੱਤੀਆਂ ਦੇ ਮੁਜ਼ਾਹਰੇ ਕਰਨ ਵਾਲੇ ਲੋਕ, ਅੱਲਾਹ ਨਬੀ ਸ਼ਾਨ 'ਚ ਚਾਹੇ ਗੁਸਤਾਖੀ ਦੀ ਗੱਲ ਕਰੀਏ, ਚਾਹੇ ਸੀਰੀਆ ਦੇ ਵਿੱਚ ਹੋ ਰਹੇ ਬੰਬ ਬਲਾਸਟਾਂ ਦੀ, ਇੱਥੇ ਸਾਡਾ ਕੋਈ ਲੈਣਾ ਦੇਣਾ ਨਹੀਂ। ਉਹਨਾਂ ਨੇ ਖੁਦ ਵੀ ਪੋਸਟਾਂ ਪਾਈਆਂ ਕਿ ਸਾਡੇ ਲਈ ਤੁਸੀਂ ਮੋਮਬੱਤੀਆਂ ਨਾ ਜਲਾਓ, ਤੁਸੀਂ ਨਮਾਜ਼ ਨੂੰ ਕਾਇਮ ਕਰੋ, ਆਪਣੇ ਈਮਾਨ ਨੂੰ ਕਾਇਮ ਕਰੋ। ਪਰ ਇੱਥੇ ਗੱਲ ਕੀ ਹੋਈ ਹੈ? ਇੱਥੇ ਗੱਲ ਇਹ ਹੋਈ ਹੈ ਕਿ ਕੁਰਾਨ ਸ਼ਰੀਫ ਦੀ ਬੇਅਦਬੀ ਹੁੰਦੀ ਹੈ ਔਰ ਅਦਾਲਤ ਦੇ ਵਿੱਚ ਉਸ ਬੰਦੇ ਨੂੰ ਸਜ਼ਾ ਸੁਣਾਈ ਜਾਂਦੀ ਹੈ, ਔਰ ਯਾਰ ਸਾਡੇ ਚਿਹਰਿਆਂ ਦੇ ਉੱਪਰ ਖਾਮੋਸ਼ੀ ਹੈ, ਸਾਡੇ ਲਬ ਬੰਦ ਨੇ। ਚਾਹੇ ਅਸੀਂ ਕਿਸੇ ਵੀ ਪਾਰਟੀ ਨਾਲ ਰਿਲੇਸ਼ਨ ਰੱਖਦੇ ਹਾਂ, ਮੈਂ ਸਾਰਿਆਂ ਨੂੰ ਕਹਿਣਾ, ਪਰ ਪਹਿਲਾਂ ਅਸੀਂ ਮੁਸਲਮਾਨ ਆ। ਮੈਂ ਇੱਥੇ ਆਪਣੀ ਜਾਤ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ ਕਿ ਅੱਲਾ ਜਾਣਦਾ, ਮੈਂ ਕੋਈ ਸਿਆਸਤ ਕਰਨ ਨਹੀਂ ਆਇਆ। ਜੇ ਮੈਨੂੰ ਕੋਈ ਉਸ ਅੱਖ ਨਾਲ ਦੇਖਦਾ ਕਿ ਕਾਂਗਰਸ ਦਾ ਵਰਕਰ ਹੈ ਜਾਂ ਕੁਝ ਵੀ, ਅੱਲਾ ਬਿਹਤਰ ਜਾਣਦਾ। ਕਾਂਗਰਸ ਦੇ ਰਾਜ ਦੇ ਵਿੱਚ ਰਾਇਸਰ ਕਬਰਸਤਾਨ ਪੱਟਿਆ ਗਿਆ ਸੀਗਾ। ਮੌਜੂਦਾ ਸਰਕਾਰ ਦੇ ਖਿਲਾਫ ਮੈਂ ਵੀਡੀਓ ਪਾਈ ਸੀ। ਮੈਂ ਇਸ ਕਰਕੇ ਦੱਸ ਰਿਹਾ ਕਿਉਂਕਿ ਮੈਨੂੰ ਕੋਈ ਸਰਟੀਫਿਕੇਟ ਦੀ ਜ਼ਰੂਰਤ ਨਹੀਂ, ਪਰ ਮੇਰਾ ਅਫਸੋਸ ਹੈ ਮੈਨੂੰ ਕਿ ਯਾਰ malerkotla ਦੇ ਵਿੱਚ ਇੰਨੇ ਜ਼ਿਆਦਾ ਮੁਸਲਮਾਨ ਹੋਣ ਦੇ ਬਾਵਜੂਦ ਵੀ ਐਡੀ ਮੁਕੱਦਸ ਕਿਤਾਬ ਦੀ ਬੇਅਦਬੀ ਹੋਈ ਯਾਰ, ਉਹ ਬੰਦਾ ਉਰੋਂ ਸੁੱਕਾ ਨਿਕਲ ਗਿਆ। ਮੈਂ ਤਾਂ ਉਹਨੂੰ ਕੁੱਟਣਾ ਚਾਹੀਦਾ ਸੀਗਾ ਯਾਰ। ਕੌਣ ਆ ਉਹ ਬੰਦਾ, ਕਿਹਨੇ ਉਹਨੂੰ ਇੰਨੀ ਸ਼ਹਿ ਦਿੱਤੀ ਹੈ? ਔਰ ਹੁਣ ਉਹਨੂੰ ਸਜ਼ਾ ਸੁਣਾਤੀ। ਸਜ਼ਾ ਸੁਣਾਉਣ ਤੋਂ ਬਾਅਦ ਜਨਾਬ ਕੇਜਰੀਵਾਲ ਸਾਹਿਬ ਨੇ ਉਹਨੂੰ ਟਿਕਟ ਦਿੱਤੀ।
ਮੈਂ ਮੁਹੰਮਦ ਸ਼ਫੀਕ ਚੌਹਾਨ। ਅੱਜ ਅਸੀਂ ਸਿਆਸੀ ਤੌਰ ਤੇ ਨਹੀਂ, ਅੱਜ ਅਸੀਂ ਸਮਾਜਿਕ ਤੌਰ ਤੇ ਇੱਥੇ ਸਾਰੇ ਇਕੱਠੇ ਹੋਏ ਹਾਂ ਤੇ ਸਾਰੇ ਇੱਕ ਛੋਟੇ ਜਿਹੇ ਸੱਦੇ ਤੇ ਦੇਖੋ ਸਾਰੇ ਪਹੁੰਚੇ ਆ। ਮੇਰੀ ਗੁਜ਼ਾਰਿਸ਼ ਇਹੀ ਹੈ ਸਾਡੇ ਮੁਸਲਿਮ ਭਾਈਚਾਰੇ ਦੇ ਲੋਕਾਂ ਨੂੰ, ਇੱਕ ਬੰਦਾ ਸ਼ਰੇਆਮ malerkotla ਸ਼ਹਿਰ ਦੇ ਅੰਦਰ ਆਪਣੇ ਕੁਰਾਨ ਸ਼ਰੀਫ ਦੀ ਬੇਅਦਬੀ ਕਰਕੇ ਚਲਿਆ ਗਿਆ। ਜਿਸ ਦਿਨ ਬੇਅਦਬੀ ਕੀਤੀ ਗਈ ਸੀ, ਉਸ ਦਿਨ ਕੀ ਹਾਲਾਤ ਸੀ ਸਾਡੇ ਸ਼ਹਿਰ ਦੇ। ਅੱਜ ਜਦੋਂ ਉਹਦੇ ਦੋਸ਼ ਸਾਬਤ ਹੋ ਗਏ ਤਾਂ ਅੱਜ ਸਾਡੇ ਮੂੰਹ ਤੇ ਚੇਪੀਆਂ ਲੱਗੀਆਂ, ਅੱਜ ਸਾਡੀ ਜ਼ੁਬਾਨ ਬੰਦ ਹੋ ਗਈ, ਅੱਜ ਸਾਡੇ ਜ਼ਮੀਰ ਮਰ ਚੁੱਕੇ। ਕਿੱਥੇ ਨੇ ਅੱਜ ਸਾਡੇ malerkotla ਦੀ ਪੰਜਾਬ ਦੀ ਨੁਮਾਇੰਦਗੀ ਕਰਨ ਵਾਲੇ ਜਨਾਬ ਜਮੀਲੁਰ ਰਹਿਮਾਨ MLA ਸਾਹਿਬ, ਉਹਨਾਂ ਦਾ ਇੱਕ ਸਟੇਟਮੈਂਟ ਨਹੀਂ ਆਇਆ। ਸਾਡੇ ਜਿੰਨੇ ਵੀ ਵਕਫ ਬੋਰਡ ਮੈਂਬਰ ਹੈ, ਚੇਅਰਮੈਨ ਹੈ, ਹੋਰ ਵੱਖ-ਵੱਖ ਅਹੁਦਿਆਂ ਤੇ ਬੈਠੇ ਹੈ, ਕੋਈ ਆਪਣੀ ਜਿਸ ਤਰ੍ਹਾਂ ਸ਼ਹਿਬਾਜ਼ ਜੀ ਨੇ ਦੱਸਿਆ ਕਿ ਇੱਕ ਅਫਸੋਸ ਜ਼ਾਹਰ ਕਰਕੇ ਇੱਕ ਆਪਣੀ ਸਟੇਟਮੈਂਟ ਪਾ ਦੇਣ ਕਿ ਅਸੀਂ ਆਪਣੀ ਪਾਰਟੀ ਤੋਂ ਮੰਗ ਕਰਾਂਗੇ ਕਿ ਇਸ ਬੰਦੇ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾਇਆ ਜਾਵੇ, ਪਰ ਕੇਜਰੀਵਾਲ ਜੀ ਨੇ ਉਹਨੂੰ ਇਨਾਮ ਦੇ ਤੌਰ ਤੇ ਟਿਕਟ ਦੇ ਕੇ ਨਵਾਜ਼ਤਾ ਮਹਿਰੌਲੀ ਹਲਕੇ ਤੋਂ ਫੇਰ। ਤਾਂ ਸਾਡੇ ਮੁਸਲਿਮ ਭਾਈਚਾਰੇ ਨੂੰ ਆਮ ਆਦਮੀ ਪਾਰਟੀ ਦਾ ਬਾਈਕਾਟ ਕਰਨਾ ਚਾਹੀਦਾ।
ਅੱਜ ਅਸੀਂ ਇੱਥੇ ਸਾਰੀਆਂ ਪਾਰਟੀਆਂ ਤੇ ਜਥੇਬੰਦੀਆਂ ਉਰੇ ਇਕੱਠੇ ਹੋਏ ਹਾਂ। ਪਿਛਲੇ ਸਮੇਂ ਦੇ ਵਿੱਚ malerkotla ਦੇ ਵਿੱਚ ਜਿਹੜੀ ਕੁਰਾਨ ਸ਼ਰੀਫ ਦੀ ਬੇਅਦਬੀ ਹੋਈ ਤੀ, Naresh Yadav ਨੂੰ ਅਦਾਲਤ ਦੇ ਵਿੱਚੋਂ ਉਹ ਦੋਸ਼ੀ ਕਰਾਰ ਦਿੱਤਾ ਗਿਆ, ਦੋਸ਼ ਸਿੱਧ ਹੋ ਗਿਆ। ਅਸੀਂ ਤਾਂ ਅੱਜ ਲੋਕਾਂ ਨੂੰ ਇੱਕ ਅਪੀਲ ਕਰਨ ਆਏ ਹਾਂ ਵੀ ਜਿਹੜੀ ਪਾਰਟੀ ਝਾੜੂ ਵਾਲੀ, ਇਹ ਤਾਂ ਘੱਟ ਗਿਣਤੀਆਂ ਦੀ, ਅਸੀਂ ਪਹਿਲਾਂ ਵੀ ਲੋਕਾਂ ਨੂੰ ਕਹਿੰਦੇ ਸੀ ਵੀ ਇਹ ਪਹਿਲਾਂ ਹੀ ਦੁਸ਼ਮਣ ਆ ਘੱਟ ਗਿਣਤੀਆਂ ਦੀ ਤੇ ਇਹ ਮੁਸਲਮਾਨਾਂ ਦੀ ਦੁਸ਼ਮਣ ਆ, ਵੀ ਇਹਨਾਂ ਨੂੰ ਸੱਤਾ 'ਚ ਨਾ ਲਿਆਂਦਾ ਜਾਵੇ। ਉਦੋਂ ਲੋਕਾਂ ਨੇ ਭੋਲੇ ਭਾਲਿਆਂ ਨੇ ਵੋਟਾਂ ਪਾ ਕੇ ਇਹਨਾਂ ਨੂੰ ਜਿਤਾ ਲਿਆ ਸੀ, ਪਰ ਦੇਖੋ ਅੱਜ ਦੋਸ਼ ਸਿੱਧ ਹੋਣ ਤੇ ਵੀ Naresh Yadav ਨੂੰ ਟਿਕਟ ਦਿੱਲੀ ਦੇ ਵਿੱਚ ਦਿੱਤੀ ਗਈ ਆ। ਉਹ ਟਿਕਟ ਦਾ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਬੇਨਤੀ ਕੀਤੀ ਆ ਵੀ ਉਹਦਾ ਜਿਹੜੇ ਫਾਰਮ ਨੇ ਉਹ ਰੱਦ ਕੀਤੇ ਜਾਣ।
ਅੱਜ ਅਸੀਂ ਇੱਥੇ ਸਿਆਸੀ ਪਾਰਟੀਆਂ ਔਰ ਸਮਾਜਿਕ ਪਾਰਟੀਆਂ ਸਾਰੇ ਇੱਕ ਪਲੇਟਫਾਰਮ ਦੇ ਉੱਪਰ ਇਕੱਠੇ ਹੋ ਕੇ ਇਹ ਬੇਨਤੀ ਕਰਦੇ ਹਾਂ ਸੈਂਟਰ ਸਰਕਾਰ ਨੂੰ ਕਿ ਜਿਹੜਾ ਕਿ ਇਹ Naresh Yadav ਨੇ ਗਲਤ ਕੰਮ ਕੀਤਾ ਸੀਗਾ, ਕੁਰਾਨ ਸ਼ਰੀਫ ਦੀ ਬੇਹੁਰਮਤੀ ਕੀਤੀ ਸੀ, ਉਸ ਨੂੰ ਕੇਜਰੀਵਾਲ ਨੇ ਮਹਿਰੌਲੀ ਤੋਂ ਟਿਕਟ ਦਿੱਤਾ ਗਿਆ ਹੈ। ਮੈਂ ਇਲੈਕਸ਼ਨ ਕਮਿਸ਼ਨਰ ਨੂੰ ਵੀ ਇਸ ਚੀਜ਼ ਦੀ ਬੇਨਤੀ ਕਰਦਾ ਕਿ ਉਹਨਾਂ ਦੇ ਪੇਪਰ ਰੱਦ ਕੀਤੇ ਜਾਣ ਔਰ ਉਸ ਨੂੰ ਇਹ ਦੱਸਿਆ ਜਾਵੇ ਕਿ ਵੀ ਜਿਹੜਾ ਕਿ ਕਿਸੇ ਦੇ ਵਿੱਚ ਹੈ ਸਿੱਖ ਧਰਮ ਦੀਆਂ ਬੇਇੱਜ਼ਤੀਆਂ ਹੋਈਆਂ ਹਨ ਔਰ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਅਦਬੀਆਂ ਹੋਈਆਂ ਹਨ, ਉਸੇ ਤਰ੍ਹਾਂ ਸਾਡੇ ਕੁਰਾਨ ਸ਼ਰੀਫ ਦੀ ਵੀ ਬੇਅਦਬੀ ਹੋਈ ਸੀ malerkotla ਦੇ ਵਿੱਚ। ਔਰ ਜਦੋਂ ਅਦਾਲਤ ਨੇ ਸਜ਼ਾ ਸੁਣਾਈ ਸੀ, ਪੇਸ਼ੀ ਤੇ ਉੱਪਰ ਆਇਆ ਸੀ Naresh Yadav, ਤਾਂ ਉਸ ਟਾਈਮ ਇੱਥੇ ਦੇ ਵਿਧਾਇਕ ਨੇ ਮੋਢੇ ਨਾਲ ਮੋਢਾ ਜੋੜ ਕੇ ਉਸ ਦਾ ਸਾਥ ਦਿੱਤਾ ਸੀਗਾ। ਸਾਨੂੰ ਉਸ ਤੋਂ ਬੜੀ ਸ਼ਰਮਿੰਦਗੀ ਹੋਈ ਕਿ ਮੁਕੱਦਸ ਕਿਤਾਬ ਕੁਰਾਨ ਪਾਕ ਦੀ ਬੇਹੁਰਮਤੀ ਕਰਨ ਵਾਲਾ ਬੰਦਾ ਹੋਵੇ ਔਰ ਉਸ ਦਾ ਇੱਕ ਮੁਸਲਮਾਨ ਉਸ ਦੇ ਨਾਲ ਖੜਾ ਹੋਵੇ, ਇਹ ਸਾਡੇ ਲਈ ਬਹੁਤ ਹੀ ਸ਼ਰਮਿੰਦਗੀ ਸੀਗੀ।
ਸ਼ਮਸ਼ਾਦ ਅੰਸਾਰੀ, ਸਾਬਕਾ ਜ਼ਿਲ੍ਹਾ ਪ੍ਰਧਾਨ ਬਹੁਜਨ ਸਮਾਜ ਪਾਰਟੀ। ਅੱਜ ਅਸੀਂ ਕੈਫੇ ਕਾਰਨਰ ਦੇ ਵਿੱਚ ਇਕੱਠੇ ਹੋਏ ਹਾਂ। ਕਿਉਂ ਇਕੱਠੇ ਹੋਏ? ਕਿਉਂਕਿ ਪਿਛਲੇ ਦਿਨੀ Naresh Yadav, ਜਿਨ੍ਹਾਂ ਨੂੰ ਬੇਹੁਰਮਤੀ ਦੇ ਮਾਮਲੇ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ ਸੀ, ਉਹਨੂੰ ਕੇਜਰੀਵਾਲ ਸਰਕਾਰ ਨੇ ਉੱਥੋਂ ਆਪਣੇ ਮਹਿਰੌਲੀ ਤੋਂ ਟਿਕਟ ਦੇ ਕੇ ਨਵਾਜਿਆ। ਅਸੀਂ ਉਹਦਾ ਬਹੁਤ ਵਿਰੋਧ ਕਰਦੇ ਹਾਂ। ਅਸੀਂ ਇਸ ਪੂਰੇ ਦੇਸ਼ ਦੇ ਮੁਸਲਮਾਨਾਂ ਨੂੰ ਅਸੀਂ ਅਪੀਲ ਕਰਾਂਗੇ ਕਿ ਇਹ ਝਾੜੂ ਮਤਲਬ ਆਮ ਆਦਮੀ ਪਾਰਟੀ ਦਾ ਬਾਈਕਾਟ ਕੀਤਾ ਜਾਵੇ ਤਾਂ ਕਿ ਉਹਨਾਂ ਨੂੰ ਸਬਕ ਮਿਲ ਸਕੇ। ਧੰਨਵਾਦ।
ਹਾਂਜੀ।
ਅਸਲਾਮ ਵਾਲੇਕੁਮ, ਮੈਂ ਮੁਹੰਮਦ ਆਰਿਫ malerkotla ਤੋਂ। ਇਹ ਜਿਸ ਤਰ੍ਹਾਂ ਕਿ ਪਤਾ ਕਿ ਕੁਰਾਨ ਦੀ ਬੇਅਦਬੀ ਜੋ ਹੋਈ ਸੀਗੀ, ਉਹਦੇ ਲਈ ਅੱਜ ਸਾਰੀਆਂ ਧਾਰਮਿਕ, ਸਮਾਜਿਕ ਔਰ ਰਾਜਨੀਤਿਕ ਜਿਹੜੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ। ਔਰ ਮੈਂ ਸਾਰਿਆਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਹਾਂ, ਚਾਹੇ ਉਹ ਕਾਂਗਰਸੀ ਨੇ, ਕੰਨ ਖੋਲ੍ਹ ਕੇ ਸੁਣ ਲਓ, ਚਾਹੇ ਅਕਾਲੀ ਨੇ, ਚਾਹੇ ਭਾਜਪਾ ਵਾਲੇ ਨੇ, ਚਾਹੇ ਝਾੜੂ ਵਾਲੇ ਨੇ, ਜਿਹੜਾ ਵੀ ਜਦ ਕਦ ਵੀ ਮੇਰੇ ਕੁਰਾਨ ਦੀ ਜਾਂ ਸਾਡੇ ਨਬੀ ਦੀ ਸ਼ਾਨ ਦੀ, ਸਾਡੇ ਅੱਲਾ ਦੀ ਸ਼ਾਨ ਦੇ ਅੰਦਰ ਕਦੇ ਵੀ ਕੋਈ ਵੀ ਗੁਸਤਾਖੀ ਕਰੂਗਾ, ਸਾਰਿਆਂ ਦੇ ਖਿਲਾਫ ਬੋਲਾਂਗੇ, ਚਾਹੇ ਉਹ ਕੋਈ ਵੀ ਹੋਵੇ। ਪਹਿਲਾਂ ਵੀ ਬੋਲਦੇ ਆਏ ਹਾਂ ਔਰ ਹੁਣ ਵੀ ਬੋਲਾਂਗੇ। ਪਹਿਲਾਂ ਜਿਵੇਂ ਅਕਾਲੀ ਦਲ ਦੇ ਉੱਪਰ ਇਹਨਾਂ ਦੇ ਦੌਰ ਦੇ ਅੰਦਰ ਜਿਹੜੀਆਂ ਬੇਅਦਬੀਆਂ ਹੋਈਆਂ ਤੀਆਂ, ਅਸੀਂ ਉਸ ਵਕਤ ਵੀ ਬਹੁਤ ਜ਼ਿਆਦਾ ਬੋਲੇ। ਜੋ ਕਾਂਗਰਸ ਨੇ ਜੋ ਗਲਤ ਕੀਤਾ, ਉਹਦੇ ਖਿਲਾਫ ਵੀ ਬੋਲੇ। ਅਗਰ ਅੱਜ ਝਾੜੂ ਵਾਲੇ ਨੇ ਸਾਡੇ ਕੁਰਾਨ ਦੀ ਬੇਅਦਬੀ ਦੇ ਅੰਦਰ ਦੋਸ਼ੀ ਸਾਬਿਤ ਹੋਇਆ ਹੈ, ਤਾਂ ਉਹਦੇ ਖਿਲਾਫ ਵੀ ਖੜ੍ਹੇ ਹਾਂ ਅਸੀਂ। ਇਹ ਨਹੀਂ ਹੈਗਾ ਕਿ ਅਸੀਂ ਕਿਸੇ ਪਾਰਟੀ ਦੇ ਨਾਲ ਹਾਂ, ਅਸੀਂ ਸਾਰਿਆਂ ਦੇ ਖਿਲਾਫ ਹਾਂ। ਇਸੀ ਕਰਕੇ ਜਿਹੜੀ ਹੈਗੀ ਹੈ ਇਹਦੀ ਬਣਦੀ ਸਜ਼ਾ, ਵੱਧ ਤੋਂ ਵੱਧ ਸਜ਼ਾ ਦੇਣੀ ਚਾਹੀਦੀ ਹੈ ਇਸ ਬੰਦੇ।